ਤੁਸੀਂ ਦੇਖ ਰਹੇ ਹੋ ਖਬਰ ਪੜਤਾਲ, ਮੈਂ ਹਾਂ ਸੁਨੀਲ ਕੁਮਾਰ ਹਿਮਾਚਲੀ ਤੇ ਸਟੂਡੀਓ ਵਿੱਚ ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਡੱਲਾ ਜੀ। ਡੱਲਾ ਜੀ, ਬਹੁਤ ਬਹੁਤ ਸਵਾਗਤ ਹੈ।
ਬਹੁਤ ਧੰਨਵਾਦ ਸੁਨੀਲ ਜੀ।
ਡੱਲਾ ਜੀ, Sukhpal Singh Khaira ਜੀਂਦ ਦੇ ਵਿੱਚ ਹੋਈ ਅੱਜ ਜੋ VOTING, ਉਹਦੇ ਨਤੀਜਿਆਂ ਤੋਂ ਬਾਅਦ ਬਹੁਤ ਜ਼ਿਆਦਾ ਖੁਸ਼ ਨੇ, ਲੇਕਿਨ ਸਵਾਲ ਮੈਂ ਪਹਿਲਾਂ ਲਵਾਂਗਾ ਐਚ ਐਸ ਫੂਲਕਾ ਦਾ। ਬੀਜੇਪੀ ਵੱਲੋਂ ਕਿਹਾ ਜਾ ਰਿਹਾ ਕਿ ਉਹ ਚੋਣਾਂ ਲੜ ਸਕਦੇ ਨੇ, ਕੀ ਕੁਝ ਸੰਭਾਵਨਾ ਤੁਹਾਨੂੰ ਨਜ਼ਰ ਆਉਂਦੀਆਂ ਨੇ?
ਦੇਖੋ, ਐਚ ਐਸ ਫੂਲਕਾ ਉਹਨਾਂ ਬਾਰੇ ਕਈ ਚਰਚਾਵਾਂ ਚੱਲ ਰਹੀਆਂ ਨੇ।
ਜੀ
ਹਾਲਾਂਕਿ ਐਚ ਐਸ ਫੂਲਕਾ ਸਾਹਿਬ ਲਗਾਤਾਰ ਕਹਿ ਰਹੇ ਨੇ ਕਿ ਮੈਂ ਚੋਣ ਨਹੀਂ ਲੜਨੀ, ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਅਕਾਲੀ ਦਲ ਦੇ ਹਿੱਸੇ ਚੋਂ ਬਾਹਰ ਲੈ ਕੇ ਆਉਣਾ ਹੈ। ਮੈਂ ਚਾਹੁੰਦਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਆਮ ਲੋਕ ਨੇ ਜਿਹੜੇ, ਪੋਲੀਟੀਕਲ ਨੁਮਾਇੰਦਿਆਂ ਤੋਂ ਹਟ ਕੇ ਆਮ ਲੋਕ ਨੇ ਜਿਹੜੇ, ਉਹ ਗੁਰਦੁਆਰਾ ਸਾਹਿਬਾਨਾਂ ਦੇ ਪ੍ਰਬੰਧ ਦੇ ਵਿੱਚ ਹਿੱਸਾ ਬਣਨ। ਔਰ ਲਗਾਤਾਰ ਦੂਜੇ ਪਾਸੇ ਇਹ ਚਰਚਾਵਾਂ ਚੱਲ ਰਹੀਆਂ ਨੇ ਕਿ ਦੋ ਸੀਟਾਂ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਆਪਸ 'ਚ ਬਦਲਣਗੇ। ਅੰਮ੍ਰਿਤਸਰ ਕਿਉਂਕਿ ਭਾਜਪਾ ਪੂਰੀ ਕੋਸ਼ਿਸ਼ ਕਰਦੀ ਹੈ, ਅੰਮ੍ਰਿਤਸਰ ਜਿੱਤ ਨਹੀਂ ਸਕਦੀ, ਹੁਣ ਤਾਂ Sidhu ਸਾਹਿਬ ਛੱਡ ਕੇ ਚਲੇ ਗਏ, ਬੜਾ ਔਖਾ ਉੱਥੇ ਭਾਜਪਾ ਲਈ ਜਿੱਤਣਾ। ਭਾਜਪਾ ਦੇ ਮੁਤਾਬਕ ਪਿਛਲੀ ਵਾਰੀ ਉਹਨਾਂ ਦੇ ਦਿੱਗਜ ਆਗੂ ਅਰੁਣ ਜੇਤਲੀ ਨੂੰ Captain Amrinder ਨੇ ਹਟਾਤਾ। ਸਨਅਤੀ ਕੇਂਦਰ ਲੁਧਿਆਣਾ 'ਚ ਜਦੋਂ ਦੇ ਸ਼ਰਨਜੀਤ ਢਿੱਲੋਂ ਵਿਧਾਇਕ ਬਣੇ ਨੇ, ਅਕਾਲੀ ਦਲ ਤੋਂ ਐਮਪੀ ਦੀ ਸੀਟ ਨਹੀਂ ਜਿੱਤ ਹੁੰਦੀ। ਇੱਥੇ ਅਮਰੀਕ Singh ਆਲੀਵਾਲ ਹਾਲਾਂਕਿ ਦੋ ਵਾਰ ਜਿੱਤਿਆ ਸੀ, ਪਰ ਉਸ ਤੋਂ ਬਾਅਦ ਗੁਰਚਰਨ Singh ਗਾਲਬ ਉਹਨਾਂ ਦਾ ਜ਼ਿਆਦਾ ਕਬਜ਼ਾ ਰਿਹਾ।
ਜੀ ਜੀ
ਇਹ ਸੀਟ ਹੈ ਜਿਹੜੀ ਇਹ ਜਿੱਤ ਨਹੀਂ ਹੁੰਦੀ ਅਕਾਲੀ ਦਲ ਤੋਂ। ਹੁਣ ਬੀਜੇਪੀ ਵਾਲੇ ਜੇ ਤਾਂ ਸੀਟਾਂ ਦੀ ਅਦਲਾ ਬਦਲੀ ਹੁੰਦੀ ਹੈ, ਅਕਾਲੀ ਦਲ ਅੰਮ੍ਰਿਤਸਰ ਦੀ ਸੀਟ ਇਸ ਕਰਕੇ ਚਾਹੁੰਦਾ ਹੈ ਕਿ ਉਹ ਬੀਜੇਪੀ ਕੋਲੇ ਹੈ ਤੇ ਸਾਡਾ ਅਕਾਲੀ ਦਲ ਦਾ ਸਾਡਾ ਪੰਥਕ ਏਜੰਡਾ ਹਮੇਸ਼ਾ ਰਹਿੰਦਾ, ਸੋ ਸਾਨੂੰ ਉਹ ਸੀਟ ਮਿਲ ਜੇ। ਅੰਮ੍ਰਿਤਸਰ ਸਾਹਿਬ ਦੀ ਸੀਟ ਹੋਣ ਕਰਕੇ ਅੱਜ ਤੱਕ ਬੀਜੇਪੀ ਵੀ ਉਹ ਸੀਟ ਛੱਡਣ ਨੂੰ ਤਿਆਰ ਨਹੀਂ ਸੀ ਛੱਡਣ ਨੂੰ।
ਜੀ ਜੀ
ਸੋ ਹੁਣ ਗੱਲਾਂ ਇਹ ਚੱਲ ਰਹੀਆਂ ਨੇ ਕਿ ਜਿੱਤ ਨਹੀਂ ਸਕਦੀਆਂ ਦੋਵੇਂ ਪਾਰਟੀਆਂ। ਪਿਛਲੇ ਕੁਝ ਸਮਿਆਂ 'ਚ ਅਸੀਂ ਦੇਖਿਆ ਔਖਾ ਲੱਗਦਾ ਪਾਰਟੀਆਂ ਨੂੰ, ਇਹ ਨਹੀਂ ਵੀ ਜਿੱਤ ਨਹੀਂ ਸਕਦੀਆਂ, ਔਖਾ ਲੱਗਦਾ। ਇਸ ਕਰਕੇ ਭਾਜਪਾ ਚਾਹੁੰਦੀ ਹੈ ਕਿ ਸਾਨੂੰ ਲੁਧਿਆਣਾ ਦੇ ਦਿਓ, ਲੁਧਿਆਣਾ ਅਕਾਲੀ ਦਲ ਕੋਲੇ ਸੀ ਤੇ ਅੰਮ੍ਰਿਤਸਰ ਅਸੀਂ ਤੁਹਾਨੂੰ ਦੇ ਦਈਏ ਅਕਾਲੀ ਦਲ ਨੂੰ।
ਜੀ
ਕਦੀ ਦੋਵੇਂ ਪਾਰਟੀਆਂ ਸਹਿਮਤ ਹੁੰਦੀਆਂ ਦਿਖਦੀਆਂ ਨੇ, ਕਦੀ ਫੇਰ ਉਹ ਆਪਣੇ ਸਟੈਂਡ ਤੇ ਕਾਇਮ ਹੋ ਜਾਂਦੀਆਂ ਕਿ ਅਸੀਂ ਨਹੀਂ ਬਦਲਣੀਆਂ। ਪਰ ਹੁਣ ਗੱਲ ਚੱਲ ਰਹੀ ਹੈ ਕਿ ਅਸੀਂ ਜਿੱਤਾਂਗੇ ਤਾਂ ਜੇ ਅਸੀਂ ਮਾੜਾ ਮੋਟਾ ਫੇਰ ਬਦਲ ਕਰ ਲਾਂਗੇ।
ਜੀ
ਜੇ ਸੀਟ ਬਦਲੀ ਗਈ, ਜੇ ਬੀਜੇਪੀ ਦੇ ਕੋਟੇ ਚ ਆਉਂਦੀ ਹੈ ਲੁਧਿਆਣਾ ਦੀ ਸੀਟ, ਤਾਂ ਇੱਥੇ ਬੀਜੇਪੀ ਕੋਲੇ ਕੋਈ ਉਮੀਦਵਾਰ ਨਹੀਂ ਹੈ ਚੰਗਾ ਜਿਹੜਾ ਜਿੱਤ ਸਕੇ। ਸੋ ਇਸ ਕਰਕੇ ਬੀਜੇਪੀ ਦੀ ਕੋਸ਼ਿਸ਼ ਇਹ ਹੈ ਕਿ ਜੇ ਹਰਵਿੰਦਰ Singh ਫੂਲਕਾ ਸਾਹਿਬ, ਐਚ ਐਸ ਫੂਲਕਾ ਸਾਹਿਬ ਮੰਨ ਜਾਣ ਕਿਤੇ, ਤਾਂ ਬੀਜੇਪੀ ਇੱਥੋਂ ਤੱਕ ਤਿਆਰ ਹੈ ਕਿ ਅਸੀਂ ਫੂਲਕਾ ਸਾਹਿਬ ਨੂੰ ਹੀ ਟਿਕਟ ਦੇ ਦਿਆਂਗੇ।
ਜੀ ਜੀ
ਪਰ ਫੂਲਕਾ ਸਾਹਿਬ ਵੀ ਹਜੇ ਸਹਿਮਤੀ ਨਹੀਂ ਪ੍ਰਗਟ ਕਰ ਰਹੇ, ਖੁੱਲ੍ਹ ਕੇ ਹਜੇ ਬੀਜੇਪੀ ਦੇ ਲੀਡਰ ਵੀ ਨਹੀਂ ਕਹਿ ਰਹੇ, ਦੱਬੀ ਜ਼ੁਬਾਨ 'ਚ ਹਜੇ ਗੱਲ ਹੁੰਦੀ ਹੈ, ਅੰਦਰ ਖਾਤੇ ਸਮੀਕਰਨ ਜਦੋਂ ਬਣਦੇ ਨੇ।
ਜੀ ਜੀ
ਸੋ ਹੁਣ ਵੇਖਣ ਵਾਲੀ ਗੱਲ ਇਹ ਹੈ ਕਿ ਐਚ ਐਸ ਫੂਲਕਾ ਸਾਹਿਬ ਕੀ ਕਰਨਗੇ। ਪਰ ਜੇ ਐਚ ਐਸ ਫੂਲਕਾ ਸਾਹਿਬ ਇੱਥੋਂ ਬੀਜੇਪੀ ਦੇ ਖਾਤੇ 'ਚੋਂ ਚੋਣ ਲੜ ਲੈਂਦੇ ਨੇ, ਸੀਟ ਬਦਲ ਜਾਂਦੀ ਹੈ, ਤੇ ਫਿਰ ਬੜਾ ਸਖਤ ਮੁਕਾਬਲਾ ਸੁਨੀਲ ਜੀ ਲੁਧਿਆਣੇ 'ਚ ਹੋ ਜਾਣਾ। ਕਿਉਂ?
ਜੀ
ਕਿਉਂਕਿ ਪਿਛਲੀ ਵਾਰੀ ਸਿਮਰਜੀਤ Bains ਐਚ ਐਸ ਫੂਲਕਾ, ਇਹਨਾਂ ਨੇ ਚੰਗੀਆਂ ਵੋਟਾਂ ਲਈਆਂ। ਪਿਛਲੀ ਵਾਰੀ ਆਮ ਆਦਮੀ ਪਾਰਟੀ ਦੀ ਹਵਾ ਸੀ ਤੇ ਆਮ ਆਦਮੀ ਪਾਰਟੀ ਨੂੰ ਬੀਜੇਪੀ ਦੀ, ਅਕਾਲੀ ਦਲ ਦੀ ਵੋਟ ਨਹੀਂ ਪਈ।
ਜੀ ਜੀ
ਜੇ ਐਚ ਐਸ ਫੂਲਕਾ ਆ ਜਾਂਦੇ ਨੇ, ਸੱਜਣ ਕੁਮਾਰ ਨੂੰ ਜਿੱਤ ਦਵਾ ਸਜ਼ਾ ਦਵਾਤੀ। ਸੱਜਣ ਕੁਮਾਰ ਨੂੰ ਸਜ਼ਾ ਦਿਵਾਉਣ ਤੋਂ ਬਾਅਦ ਐਚ ਐਸ ਫੂਲਕਾ ਹੋਰਾਂ ਦਾ ਕੱਦ ਵੱਡਾ ਹੋ ਗਿਆ। ਬੇਅਦਬੀ ਦੇ ਮਸਲਿਆਂ ਤੇ ਉਹਨਾਂ ਨੇ ਅਸਤੀਫਾ ਦਿੱਤਾ ਰੋਸ ਵਜੋਂ ਔਰ ਉਹਨਾਂ ਨੇ ਆਪਣੀ ਵਿਧਾਇਕੀ ਜਿਹੜੀ ਵਿਧਾਨ ਸਭਾ ਦਾਖਾ ਹੈ ਉਹਦਾ ਅਸਤੀਫਾ ਦਿੱਤਾ।
ਜੀ ਜੀ
ਸੋ ਲੋਕਾਂ 'ਚ ਐਚ ਐਸ ਫੂਲਕਾ ਸਾਹਿਬ ਦਾ ਕਿਰਦਾਰ ਚੰਗਾ ਹੈ। ਹੁਣ ਜੇ ਉਹ ਬੀਜੇਪੀ 'ਚ ਆ ਜਾਂਦੇ ਨੇ, ਕਿਉਂਕਿ ਬੀਜੇਪੀ ਅੰਦਰ ਖਾਤੇ ਚਾਹ ਰਹੀ ਹੈ ਕਿ ਸਾਨੂੰ ਐਚ ਐਸ ਫੂਲਕਾ ਸਾਹਿਬ ਵਰਗਾ ਅਗਰ ਵੱਡਾ ਕਿਰਦਾਰ ਮਿਲ ਜੇ ਤੇ ਅਸੀਂ ਲੁਧਿਆਣੇ 'ਚ ਉਹਨਾਂ ਨੂੰ ਚੋਣ ਲੜਾ ਦਈਏ।
ਜੀ ਜੀ
ਔਰ ਫਾਇਦਾ ਕੀ ਹੋਊਗਾ ਐਚ ਐਸ ਫੂਲਕੇ ਦੇ ਆਉਣ ਨਾਲ ਬੀਜੇਪੀ ਨੂੰ? ਬੀਜੇਪੀ ਨੂੰ ਮੁੱਲਾਪੁਰ ਤੋਂ, ਜਗਰਾਉਂ ਤੋਂ, ਦਾਖੇ ਤੋਂ, ਇਹਨਾਂ ਗਿੱਲ ਹਲਕਾ, ਇਹਨਾਂ ਹਲਕਿਆਂ ਤੋਂ ਬੀਜੇਪੀ ਨੂੰ ਸੀਟਾਂ ਨਹੀਂ, ਵੋਟਾਂ ਨਹੀਂ ਮਿਲਦੀਆਂ। ਬੀਜੇਪੀ ਦੇ ਉਮੀਦਵਾਰ ਨੂੰ ਜ਼ਿਆਦਾ ਵੋਟਾਂ ਪੈਂਦੀਆਂ ਨਹੀਂ, ਅਕਾਲੀ ਦਲ ਨੂੰ ਵੀ ਨਹੀਂ ਜ਼ਿਆਦਾ ਪੈਂਦੀਆਂ। ਦੇਖੋ, ਦੋ ਸੀਟਾਂ ਨੇ, ਗਿੱਲ ਹਲਕਾ ਭਾਵੇਂ ਕਾਂਗਰਸ ਨੇ ਜਿੱਤ ਲਿਆ ਸੀ ਪਿਛਲੀ ਵਾਰੀ, ਪਰ ਜਗਰਾਉਂ ਜਿੱਤ ਲਿਆ ਸੀਗਾ ਜਿਹੜੇ ਆਮ ਆਦਮੀ ਪਾਰਟੀ ਦੀ ਬੀਬੀ ਮਾਨੂਕੇ ਹੈ, ਔਰ ਦਾਖਾ ਜਿੱਤ ਲਿਆ ਸੀਗਾ ਫੂਲਕਾ ਸਾਹਿਬ ਨੇ। ਦੋ ਆਮ ਆਦਮੀ ਪਾਰਟੀ ਨੇ, ਇੱਕ ਕਾਂਗਰਸ ਨੇ। ਅਕਾਲੀ ਦਲ ਕੋਲੇ ਇਹ ਕੋਈ ਸੀਟ ਨਹੀਂ ਆਈ। ਸਨਅਤੀ ਕੇਂਦਰ ਲੁਧਿਆਣੇ 'ਚ ਨੌ ਸੀਟਾਂ ਨੇ, ਨੌ ਚੋਂ ਇੱਕ ਵੀ ਸੀਟ ਅਕਾਲੀ ਦਲ ਦੇ ਹਿੱਸੇ ਨਹੀਂ ਆਈ ਪਿਛਲੀਆਂ ਵਿਧਾਨ ਸਭਾ ਚੋਣਾਂ ਦੋ ਹਜ਼ਾਰ ਸਤਾਰਾਂ ਦੀਆਂ।
ਜੀ
ਸੋ ਅਕਾਲੀ ਦਲ ਇਸ ਕਰਕੇ ਜਿੱਤਣ ਦੀ ਪੋਜੀਸ਼ਨ 'ਚ ਇੱਥੇ ਲੱਗਦਾ ਨਹੀਂ। ਔਰ ਜੇ ਐਚ ਐਸ ਫੂਲਕਾ ਆ ਜਾਂਦੇ ਨੇ ਤੇ ਦੋ ਸੀਟਾਂ ਤੇ ਉਹਨਾਂ ਦੀ ਦਾਅਵੇਦਾਰੀ, ਕਿਉਂਕਿ ਐਨ ਆਰ ਆਈਜ਼ ਦੇ ਵਿੱਚ ਫੂਲਕਾ ਸਾਹਿਬ ਦਾ ਚੰਗਾ ਕੱਦ ਹੈ, ਉਹ ਜਗਰਾਉਂ ਤੋਂ, ਰਾਏਕੋਟ ਤੋਂ, ਗਿੱਲ ਤੋਂ ਚੰਗੀਆਂ ਵੋਟਾਂ ਲੈ ਜਾਣਗੇ। ਔਰ ਬੀਜੇਪੀ ਨੂੰ ਇਹ ਲੱਗਦਾ ਕਿ ਅਸੀਂ ਸ਼ਹਿਰੀ ਵੋਟ ਹੈ ਜਿਹੜੀ ਸਾਡੀ ਭਾਜਪਾ ਵਾਲੀ, ਉਹ ਵੀ ਫੂਲਕਾ ਸਾਹਿਬ ਨੂੰ ਪੋਲ ਹੋ ਜਾਊਗੀ ਔਰ ਅਕਾਲੀ ਦਲ ਦੀ ਵੋਟ ਵੀ ਫੂਲਕਾ ਸਾਹਿਬ ਨੂੰ ਪੋਲ ਹੋ ਜਾਊਗੀ। ਔਰ ਸਨਅਤੀ ਕੇਂਦਰ ਲੁਧਿਆਣਾ 'ਚ ਵੱਡੀ ਗਿਣਤੀ 'ਚ ਚੁਰਾਸੀ ਕਤਲੇਆਮ ਦੇ ਪੀੜਤ ਭਾਈਚਾਰੇ ਦੇ ਲੋਕ ਵੀ ਨੇ, ਉਹ ਵੀ ਫੂਲਕਾ ਸਾਹਿਬ ਨੂੰ ਵੋਟ ਪਾ ਸਕਦੇ ਨੇ, ਕਿਉਂਕਿ ਐਚ ਐਸ ਫੂਲਕਾ ਨੇ ਸੱਜਣ ਕੁਮਾਰ ਨੂੰ ਸਜ਼ਾ ਦਵਾਈ ਹੈ। ਇਹ ਬੀਜੇਪੀ ਦੇ ਕੁਝ ਲੀਡਰਾਂ ਦੀ ਸੋਚ ਹੈ, ਪਰ ਹਜੇ ਇਹਦੇ ਬਾਰੇ ਕੋਈ ਆਖਰੀ ਮੋਹਰ ਨਹੀਂ ਲੱਗੀ ਔਰ ਬੀਜੇਪੀ ਦੇ ਲੀਡਰ ਖੁੱਲ੍ਹ ਕੇ ਬੋਲ ਵੀ ਨਹੀਂ ਰਹੇ। ਪਰ ਹਾਂ, ਇਹ ਗੱਲ ਸੋਚਣ ਵਾਲੀ ਰਹੂਗੀ ਕਿ ਐਚ ਐਸ ਫੂਲਕਾ ਜੇ ਹਾਮੀ ਭਰ ਦਿੰਦੇ ਨੇ, ਵੈਸੇ ਤਾਂ ਸੰਭਾਵਨਾ ਹਾਲ ਦੀ ਘੜੀ ਘੱਟ ਹੈ, ਚਰਚਾ ਜ਼ਰੂਰ ਹੋ ਰਹੀ ਹੈ ਪਰ ਸੰਭਾਵਨਾ ਘੱਟ ਹੈ।
ਜੀ
ਪਰ ਅਸੀਂ ਇਸ ਸੰਭਾਵਨਾ ਤੋਂ ਵੀ ਨਕਾਰ ਨਹੀਂ ਕਰ ਸਕਦੇ ਨਕਾਰ ਸਕਦੇ ਸੁਨੀਲ ਜੀ ਕਿ ਰਾਜਨੀਤੀ 'ਚ ਨਿੱਤ ਨਵੀਆਂ ਸੰਭਾਵਨਾਵਾਂ ਬਣ ਜਾਂਦੀਆਂ ਨੇ।
ਜੀ
ਸੋ ਜੇ ਫੂਲਕਾ ਸਾਹਿਬ ਮੰਨ ਲਈਏ ਮੰਨ ਲਈਏ ਜੇ ਫੂਲਕਾ ਸਾਹਿਬ ਸਹਿਮਤੀ ਵੀ ਦੇ ਦਿੰਦੇ ਨੇ ਕਿ ਹਾਂ ਮੈਂ ਚੋਣ ਲੜੂੰਗਾ, ਤੇ ਇਹ ਦੇਖਣ ਵਾਲੀ ਗੱਲ ਰਹੂਗੀ ਕਿ ਭਾਜਪਾ ਦੇ ਸਮਰਥਨ ਨਾਲ ਜਾਂ ਭਾਜਪਾ 'ਚ ਜਾ ਕੇ ਚੋਣ ਲੜਨ ਦੇ ਨਾਲ ਕੀ ਫੂਲਕਾ ਸਾਹਿਬ ਦੇ ਨਾਲ ਐਨ ਆਰ ਆਈ ਖੜਨਗੇ, ਕੀ ਜਗਰਾਉਂ ਤੋਂ, ਕੀ ਮੁੱਲਾਪੁਰ ਦਾਖਾ ਤੋਂ, ਕੀ ਗਿੱਲ ਤੋਂ ਜਿਹੜੇ ਲੋਕ ਅੱਜ ਤੱਕ ਆਰ ਐਸ ਐਸ ਦਾ ਵਿਰੋਧ ਕਰਦੇ ਰਹੇ ਨੇ, ਬੀਜੇਪੀ ਦਾ ਵਿਰੋਧ ਕਰਦੇ ਰਹੇ ਨੇ, ਕੀ ਉਹ ਫੂਲਕਾ ਸਾਹਿਬ ਦੀ ਕੁਰਬਾਨੀ ਉਹਨਾਂ ਨੇ ਸੰਘਰਸ਼ ਕੀਤਾ ਚੁਰਾਸੀ ਕਤਲੇਆਮ ਪੀੜਤ ਲਈ, ਕੀ ਉਹ ਉਹਦਾ ਮੁੱਲ ਮੋੜ ਦੇਣਗੇ?
ਜੀ ਜੀ ਜੀ
ਕੀ ਉਹਦੇ ਬਦਲੇ 'ਚ ਉਹਨਾਂ ਨੂੰ ਵੋਟ ਪਾ ਦੇਣਗੇ ਜਾਂ ਉਹਨਾਂ ਦੇ ਮਨ 'ਚ ਰਹੇਗਾ ਕਿ ਨਹੀਂ, ਅਗਰ ਫੂਲਕਾ ਸਾਹਿਬ ਆਰਐਸਐਸ ਦੇ ਬੀਜੇਪੀ ਦੇ ਸਮਰਥਨ ਨਾਲ ਜਾਂ ਬੀਜੇਪੀ ਵੱਲੋਂ ਲੜ ਰਹੇ ਨੇ ਤੇ ਫਿਰ ਅਸੀਂ ਵੋਟ ਨਹੀਂ ਪਾਣੀ? ਇਹ ਫੈਕਟਰ ਹੈ ਜਿਹੜਾ, ਇਹਦਾ ਪਤਾ ਤਾਂ ਹੁਣ ਜੇ ਜੇ ਅਜਿਹੀ ਘਟਨਾ ਵਾਪਰਦੀ ਹੈ, ਜੇ ਫੂਲਕਾ ਸਾਹਿਬ ਬੀਜੇਪੀ 'ਚ ਜਾਂਦੇ ਨੇ ਜਾਂ ਬੀਜੇਪੀ ਦੇ ਸਮਰਥਨ ਨਾਲ ਲੜਦੇ ਨੇ ਤਾਂ ਹੀ ਸੰਭਵ ਹੋ ਸਕੂਗੀ।
ਜੀ
ਪਰ ਇਹ ਸਮੀਕਰਨ ਬੜਾ ਦਿਲਚਸਪ ਬਣ ਜਾਣਾ। ਜੇ ਫੂਲਕਾ ਸਾਹਿਬ ਮੰਨ ਜਾਂਦੇ ਨੇ ਚੋਣ ਲੜਨ ਨੂੰ ਜਾਂ ਬੀਜੇਪੀ ਦੇ ਖਾਤੇ 'ਚੋਂ ਚੋਣ ਲੜ ਸਕਦੇ ਨੇ, ਤਾਂ ਫਿਰ ਸਿੱਧਾ ਮੁਕਾਬਲਾ ਰਵਨੀਤ ਬਿੱਟੂ ਨਾਲ ਹੀ ਹੋਣਾ, ਫਿਰ ਕੋਈ ਦੂਜੀ ਤੀਜੀ ਧਿਰ ਸਨਅਤੀ ਕੇਂਦਰ ਲੁਧਿਆਣੇ 'ਚ ਨਹੀਂ ਦਿਖਣੀ। ਮੈਨੂੰ ਲੱਗਦਾ ਸਿਮਰਜੀਤ Bains ਵੀ ਅੱਜ ਉਸ ਸਥਿਤੀ 'ਚ ਨਹੀਂ ਹੈ ਕਿ ਜੋ ਪਿਛਲੀ ਵਾਰੀ ਸਿਮਰਜੀਤ Bains ਦੀ ਸਥਿਤੀ ਸੀ, ਕਿਉਂਕਿ ਪਿਛਲੀ ਵਾਰੀ ਪਹਿਲੀ ਵਾਰੀ ਚੋਣ ਲੜਨੀ ਸੀ ਸਿਮਰਜੀਤ Bains ਨੇ, ਸਿਮਰਜੀਤ Bains ਦਾ ਆਧਾਰ ਚੰਗਾ ਸੀ। ਹੁਣ ਭਾਵੇਂ ਉਹ Sukhpal Khaira ਨਾਲ ਗਠਬੰਧਨ 'ਚ ਹੈ, ਪਰ ਐਚ ਐਸ ਫੂਲਕਾ ਅਗਰ ਉਸ ਪਾਸੇ ਆ ਜਾਂਦੇ ਨੇ ਫਿਰ ਐਨ, ਕਿਉਂਕਿ ਸਿਮਰ Bains ਦਾ ਵੋਟ ਬੈਂਕ ਕਿੱਧਰੋਂ ਬਣਨਾ ਹੈ?
ਜੀ ਜੀ
ਜਗਰਾਉਂ ਤੋਂ, ਮੁੱਲਾਪੁਰ, ਦਾਖਾ ਤੋਂ, ਗਿੱਲ ਤੋਂ ਔਰ ਦੋ ਉਹਨਾਂ ਦੇ ਆਪਣੇ ਹਲਕੇ।
ਜੀ
ਇਸ ਕਰਕੇ ਉੱਥੇ ਵੋਟ ਵੰਡੀ ਜਾਣੀ ਹੈ ਐਚ ਐਸ ਫੂਲਕਾ ਦੇ ਨਾਲ। ਸੋ ਇਸ ਕਰਕੇ ਮੈਨੂੰ ਇਹ ਲੱਗਦਾ ਹੈ ਕਿ ਜੇ ਕਿਤੇ ਅਜਿਹੀ ਰਾਜਨੀਤਿਕ ਤਬਦੀਲੀ ਆਉਂਦੀ ਹੈ, ਐਚ ਐਸ ਫੂਲਕਾ ਬੀਜੇਪੀ ਦੇ ਨਾਲ ਜਾਂਦੇ ਨੇ ਜਾਂ ਬੀਜੇਪੀ ਉਹਨਾਂ ਨੂੰ ਸਮਰਥਨ ਕਰਦੀ ਹੈ ਵੀ ਤੁਸੀਂ ਆਜ਼ਾਦ ਖੜੋ, ਅਸੀਂ ਤੁਹਾਨੂੰ ਸਮਰਥਨ ਕਰਦੇ ਹਾਂ, ਇਹਨਾਂ ਹਾਲਾਤਾਂ ਦੇ ਵਿੱਚ ਰਵਨੀਤ ਬਿੱਟੂ ਦੇ ਨਾਲ ਸਿੱਧਾ ਮੁਕਾਬਲਾ ਐਚ ਐਸ ਫੂਲਕਾ ਦਾ ਹੋਣਾ। ਸੋ ਮੈਂ ਹਾਲੇ ਤੱਕ ਕੁਝ ਨਹੀਂ ਕਹਿ ਸਕਦਾ ਕਿ ਕੌਣ ਜਿੱਤੂਗਾ, ਕੌਣ ਹਾਰੂਗਾ। ਪੁਰਾਣੇ ਜੇ ਫੂਲਕਾ ਸਾਹਿਬ ਰੇਸ 'ਚ ਨਹੀਂ ਨੇ, ਜੇ ਐਚ ਐਸ ਫੂਲਕਾ ਸੱਚਮੁੱਚ ਨਹੀਂ ਲੜਦੇ, ਤਾਂ ਫਿਰ ਰਵਨੀਤ Singh ਬਿੱਟੂ ਦਾ ਜਿਹੜਾ ਪਲੜਾ ਉਹ ਬਹੁਤ ਜ਼ਿਆਦਾ ਭਾਰੀ ਹੈ ਸਨਅਤੀ ਕੇਂਦਰ ਲੁਧਿਆਣੇ 'ਚ, ਕਿਉਂਕਿ Bains ਨੂੰ ਸ਼ਹਿਰਾਂ 'ਚ ਓਡਾ ਵੱਡਾ ਹੁੰਗਾਰਾ ਨਹੀਂ ਹੈ।
ਜੀ ਜੀ
ਪਰ ਜੇ ਐਚ ਐਸ ਫੂਲਕਾ ਆ ਜਾਂਦੇ ਨੇ ਤੇ ਫਿਰ ਬੜਾ ਸਖਤ ਕੰਡੇਦਾਰ ਮੁਕਾਬਲਾ ਰਵਨੀਤ ਬਿੱਟੂ ਤੇ ਐਚ ਐਸ ਫੂਲਕਾ ਸਾਹਿਬ ਦੇ ਵਿੱਚ ਹੋ ਸਕਦਾ ਹੈ। ਇਹ ਸਾਰਾ ਕੁਝ ਸੰਭਾਵਨਾਵਾਂ ਤੇ ਹੈ। ਐਚ ਐਸ ਫੂਲਕਾ ਸਾਹਿਬ ਤਾਂ ਕਹਿ ਹੀ ਚੁੱਕੇ ਨੇ ਮੈਂ ਲੜਨਾ ਨਹੀਂ, ਬੀਜੇਪੀ ਵੀ ਕਹਿ ਰਹੀ ਹੈ ਮੈਂ ਲੜਨਾ ਨਹੀਂ, ਪਰ ਮੈਂ ਸੰਭਾਵਨਾ ਤੇ ਤਾਂ ਚਰਚਾ ਕਰ ਰਿਹਾ ਸੁਨੀਲ ਜੀ ਕਿ ਰਾਜਨੀਤੀ 'ਚ ਜਿਹੜੇ ਲੋਕ ਅਚਾਨਕ ਮੌਕੇ ਦੇ ਹਿਸਾਬ ਨਾਲ, ਸੰਭਾਵਨਾਵਾਂ ਦੇ ਹਿਸਾਬ ਨਾਲ ਫੈਸਲੇ ਲੈ ਲੈਂਦੇ ਨੇ, ਸੋ ਜੇ ਕਿਤੇ ਅਜਿਹਾ ਫੈਸਲਾ ਹੋ ਗਿਆ ਤਾਂ ਫਿਰ ਬੜਾ ਦਿਲਚਸਪ ਮੁਕਾਬਲਾ ਜਿਹੜਾ ਉਹ ਸਨਅਤੀ ਕੇਂਦਰ 'ਚ ਬਣੂਗਾ।
ਚਲੋ ਡੱਲਾ ਜੀ, ਅੱਜ ਜੀਂਦ ਦੇ ਵਿੱਚ ਹੋਈਆਂ ਉਪ ਸਭਾ ਚੋਣਾਂ ਦੇ ਨਤੀਜਿਆਂ 'ਚ ਬੀਜੇਪੀ ਨੂੰ ਜਿੱਤ ਹਾਸਲ ਹੋਈ ਹੈ ਤੇ ਓਮ Parkash ਚੌਟਾਲਾ ਦੇ ਜਿਹੜੇ ਪੋਤੇ ਨੇ ਦਿਗਵਿਜੇ Singh ਚੌਟਾਲਾ, ਉਹ ਦੂਜੇ ਸਥਾਨ ਤੇ ਰਹੇ ਨੇ, ਲੇਕਿਨ ਉਹਨਾਂ ਦੇ ਦੂਜੇ ਸਥਾਨ ਤੇ ਆਉਣ ਤੋਂ ਬਾਅਦ Khaira ਸਾਹਿਬ ਖਾਸੇ ਖੁਸ਼ ਨਜ਼ਰ ਆ ਰਹੇ ਨੇ। ਕੀ ਕੁਝ ਵਜ੍ਹਾ ਇਹਦੇ ਪਿੱਛੇ ਲੱਗਦੀਆਂ ਨੇ?
ਦੇਖੋ, ਦੋ ਨੰਬਰ ਤੇ ਰਹੇ ਨੇ ਦਿਗਵਿਜੇ Singh, ਜੇਜੇਪੀ ਦੇ ਉਮੀਦਵਾਰ ਸੀ। ਸੋ ਨਵੀਂ ਪਾਰਟੀ ਜਿਹੜੀ ਬਣੀ ਸੀ ਔਰ ਦਿਗਵਿਜੇ Singh ਚੌਟਾਲਾ ਜਿਹੜੇ ਨੇ ਉਹ ਦੁਸ਼ਯੰਤ ਚੌਟਾਲਾ ਦੇ ਭਰਾ ਨੇ।
ਜੀ ਜੀ
ਉਹ ਦੁਸ਼ਯੰਤ ਚੌਟਾਲਾ ਨੌਜਵਾਨ ਮੈਂਬਰ ਪਾਰਲੀਮੈਂਟ ਹੈ ਔਰ ਹਾਲ ਹੀ ਵਿੱਚ ਉਹਨਾਂ ਨੇ ਅਭੇ ਚੌਟਾਲਾ ਉਹਨਾਂ ਦੇ ਆਪਣੇ ਪਰਿਵਾਰ ਦੇ ਵਿੱਚੋਂ ਹੀ ਵੱਖਰੀ ਹੋ ਕੇ ਪਾਰਟੀ ਬਣਾਈ ਸੀ।
ਜੀ
ਔਰ ਮੈਨੂੰ ਇਹ ਲੱਗਦਾ ਕਿ ਉੱਥੇ ਇੰਡੀਅਨ National ਲੋਕ ਦਲ ਦੀ ਸਥਿਤੀ ਹੈ ਜਿਹੜੀ ਇਸ ਸੀਟ ਤੇ ਉਸ ਤਰ੍ਹਾਂ ਦੀ ਹੋ ਗਈ ਜਿਵੇਂ ਸ਼ਾਹਕੋਟ ਦੀ ਚੋਣ 'ਚ ਜਾਂ ਹੋਰ ਕਿਤੇ ਆਮ ਆਦਮੀ ਪਾਰਟੀ ਦੀ ਹੋਈ ਸੀ।
ਜੀ
ਔਰ ਦੁਸ਼ਯੰਤ ਚੌਟਾਲਾ ਦੇ ਭਰਾ ਦਿਗਵਿਜੇ ਚੌਟਾਲਾ ਭਾਵੇਂ ਹਾਰ ਗਏ ਪਰ ਦੂਸਰੇ ਨੰਬਰ ਤੇ ਰਹੇ। ਔਰ ਜਿੱਥੋਂ ਤੱਕ ਤੁਸੀਂ ਪੁੱਛਿਆ ਵੀ Sukhpal Khaira ਕਿਉਂ ਖੁਸ਼ ਨੇ, ਉਹ ਇਸ ਲਈ ਖੁਸ਼ ਨੇ ਕਿ ਜਿਹੜੇ ਲੋਕ ਨੇ ਉਹ ਰਵਾਇਤੀ ਪਾਰਟੀਆਂ ਤੋਂ ਹਟ ਕੇ ਜੇ ਕੋਈ ਚੰਗਾ ਕਿਰਦਾਰ ਆਵੇ ਤੇ ਉਹਨੂੰ ਵੋਟ ਪਾਉਣਾ ਪਸੰਦ ਕਰਦੇ ਨੇ।
ਜੀ ਜੀ
ਦਿਗਵਿਜੇ Singh ਚੌਟਾਲਾ ਨੌਜਵਾਨ ਆਗੂ ਹੈ, ਚੰਗੀ ਉਹਨੇ ਮਿਹਨਤ ਕੀਤੀ ਹੈ ਉੱਥੇ। ਦਿਗਵਿਜੇ ਨੇ, ਛੋਟੀ ਜਿਹੀ ਉਮਰ ਹੈ ਦਿਗਵਿਜੇ ਦੀ, ਦੁਸ਼ਯੰਤ ਦੀ ਵੀ ਉਮਰ ਛੋਟੀ ਹੈ, ਔਰ ਬਹੁਤ ਮਿਹਨਤ ਕੀਤੀ ਹੈ ਤੇ ਬੜਾ ਸਖਤ ਮੁਕਾਬਲਾ ਦਿੱਤਾ ਹੈ ਭਾਜਪਾ ਨੂੰ। ਔਰ ਇਸ ਜਿੱਤ ਦੇ ਨਾਲ ਹੀ ਭਾਜਪਾ ਭਾਵੇਂ ਜਿੱਤ ਗਈ, ਕਿਉਂਕਿ ਜ਼ਿਮਨੀ ਚੋਣ ਸੀ, ਜਿਹੜੀ ਜ਼ਿਮਨੀ ਚੋਣ ਹੈ ਆਮ ਤੌਰ ਤੇ ਸਰਕਾਰਾਂ ਜਿੱਤ ਹੀ ਲੈਂਦੀਆਂ ਨੇ, ਸਰਕਾਰੀ ਮਸ਼ੀਨਰੀ ਬੜਾ ਕੁਝ ਕੰਮ ਕਰਦਾ ਹੈ, ਸਾਨੂੰ ਪਤਾ ਹੀ ਹੈ। Punjab 'ਚ ਵੀ ਕਾਂਗਰਸ ਹੀ ਜਿੱਤੀ ਜਾਂਦੀ ਹੈ ਜ਼ਿਮਨੀ ਚੋਣਾਂ, ਤੇ ਜਦੋਂ ਅਕਾਲੀ ਦਲ ਸੀ ਤੇ ਉਦੋਂ ਜ਼ਿਮਨੀ ਚੋਣਾਂ 'ਚ ਅਕਾਲੀਆਂ ਦੀ ਹਨੇਰੀ ਹੋਈ ਚੱਲੀ ਜਾਂਦੀ ਸੀ। ਇਸ ਕਰਕੇ ਜ਼ਿਮਨੀ ਚੋਣਾਂ ਸਰਕਾਰਾਂ ਜਿੱਤ ਜਾਂਦੀਆਂ ਨੇ ਆਮ ਤੌਰ ਤੇ। ਪਰ ਦੋ ਨੰਬਰ ਤੇ ਆਉਣ ਵਾਲੀ ਜਿਹੜੀ ਪਾਰਟੀ ਹੈ ਜੇਜੇਪੀ ਦਿਗਵਿਜੇ Singh, ਉਹਨੂੰ ਹੁਣ ਅਗਲੀਆਂ ਵਿਧਾਨ ਸਭਾ ਚੋਣਾਂ 'ਚ ਤੇ ਲੋਕ ਸਭਾ ਚੋਣਾਂ 'ਚ ਚੰਗਾ ਫਾਇਦਾ ਹੋਊਗਾ।
ਜੀ
Khaira ਸਾਹਿਬ ਤਾਂ ਖੁਸ਼ ਨੇ ਕਿ ਉਹਨਾਂ ਨੇ ਵੀ ਨਵੀਂ ਪਾਰਟੀ ਬਣਾਈ ਹੈ। Punjab 'ਚ ਆਮ ਆਦਮੀ ਪਾਰਟੀ 'ਚ ਜੋ ਕੁਝ ਵਾਪਰਿਆ, ਲੋਕਾਂ ਦਾ ਮੋਹ ਭੰਗ ਹੋ ਗਿਆ। ਕਾਂਗਰਸ ਔਰ ਅਕਾਲੀ ਦਲ ਦੇ ਪ੍ਰਤੀ, ਅਕਾਲੀ ਦਲ ਦੇ ਪ੍ਰਤੀ ਤਾਂ ਜ਼ਿਆਦਾ ਹੀ ਨਾਰਾਜ਼ਗੀ ਹੈ ਨਾ Punjab ਦੇ ਲੋਕਾਂ ਨੂੰ, ਬਹੁਤ ਜ਼ਿਆਦਾ ਨਾਰਾਜ਼ਗੀ ਹੈ, ਪਰ ਨਾਰਾਜ਼ਗੀ ਕਾਂਗਰਸ ਦੇ ਪ੍ਰਤੀ ਵੀ ਹੈ, ਓਨੀ ਨਹੀਂ ਹੈ ਜਿੰਨੀ ਅਕਾਲੀ ਦਲ ਦੇ ਪ੍ਰਤੀ ਹੈ, ਪਰ ਕਾਂਗਰਸ ਜ਼ਿਆਦਾ ਮਜ਼ਬੂਤ ਹੈ ਇਸ ਵਕਤ Punjab 'ਚ ਜੇ ਅਸੀਂ ਦੇਖ ਲਈਏ। ਪਰ ਜੇ Sukhpal Khaira ਦਾ ਧੜਾ, ਸਿਮਰਜੀਤ Bains, ਇਹ ਸਾਰੇ ਇਕੱਠੇ ਵੀ ਹੋ ਕੇ ਲੜਦੇ ਨੇ, ਇਹਨਾਂ ਲਈ ਸੰਭਾਵਨਾਵਾਂ ਖਤਮ ਨਹੀਂ ਹੋਈਆਂ। ਸੋ ਮੈਨੂੰ ਇਹ ਲੱਗਦਾ ਕਿ ਕਿਤੇ ਇਹ ਨਾ ਹੋਵੇ ਕਿ Punjab ਦੇ ਵਿੱਚ ਜਿਹੜਾ ਮੁਕਾਬਲਾ ਕੁਝ ਸੀਟਾਂ ਤੇ, ਸਾਰੀਆਂ ਸੀਟਾਂ ਤੇ ਨਹੀਂ, ਕਈ ਸੀਟਾਂ ਤੇ ਤਾਂ ਭਾਜਪਾ ਅਕਾਲੀ ਦਲ ਦਾ ਮੁਕਾਬਲਾ ਹੋਊ, ਭਾਜਪਾ ਅਕਾਲੀ ਦਲ ਤੇ ਕਾਂਗਰਸ ਦਾ ਮੁਕਾਬਲਾ ਹੋਊਗਾ। ਕੁਝ ਸੀਟਾਂ ਤੇ ਲਗਭਗ, ਮੈਂ ਅਕਸਰ ਗੱਲ ਕਰਦਾ ਹੁੰਦਾ, ਚਾਰ ਚਾਰ ਪੰਜ ਸੀਟਾਂ ਤੇ ਜਿਹੜਾ ਮੁਕਾਬਲਾ ਹੈ ਉਹ ਮਹਾਗਠਬੰਧਨ ਨਾਲ ਹੋ ਸਕਦਾ ਹੈ ਕਾਂਗਰਸ ਦਾ।
ਜੀ ਜੀ
ਕਿੱਥੇ ਹੋ ਸਕਦਾ? ਬਠਿੰਡੇ Sukhpal Khaira ਲਗਭਗ ਤੈਅ ਹੈ ਬਠਿੰਡੇ ਤੋਂ ਖੜਨਗੇ, ਉੱਥੇ ਮੁਕਾਬਲਾ ਹੋਣਾ ਹੀ ਹੋਣਾ Sukhpal Khaira ਦਾ ਗਠਬੰਧਨ ਨਾਲ। ਸਿਮਰਜੀਤ Bains ਅਗਰ ਲੁਧਿਆਣੇ ਖੜਦਾ, ਅਗਰ ਫੂਲਕਾ ਸਾਹਿਬ ਨਹੀਂ ਆਉਂਦੇ ਤਾਂ ਰਵਨੀਤ ਬਿੱਟੂ ਔਰ ਸਿਮਰਜੀਤ Bains ਦੇ ਵਿੱਚ ਮੁਕਾਬਲਾ ਹੋਣਾ ਹੀ ਹੋਣਾ। ਅਗਰ ਫੂਲਕਾ ਸਾਹਿਬ ਨਹੀਂ ਖੜਦੇ ਤਾਂ ਸਿਮਰਜੀਤ Bains ਮੁਕਾਬਲੇ ਦੇ ਵਿੱਚ ਹੈ ਸਿੱਧਾ ਰਵਨੀਤ ਬਿੱਟੂ ਨਾਲ।
ਜੀ ਜੀ
ਔਰ ਸੰਗਰੂਰ 'ਚ ਮੁਕਾਬਲਾ Sukhpal Khaira ਆ ਜੇ, ਸਿਮਰਜੀਤ Bains ਦਾ ਭਰਾ ਆ ਜੇ, ਉਹ ਮੁਕਾਬਲਾ ਸੰਗਰੂਰ 'ਚ ਵੀ ਹੋਣਾ ਹੀ ਹੋਣਾ ਸਿੱਧਾ ਕਾਂਗਰਸ ਨਾਲ ਗਠਬੰਧਨ ਦੇ ਉਮੀਦਵਾਰ ਦਾ। ਜੇ ਪਟਿਆਲੇ 'ਚ ਡਾਕਟਰ ਗਾਂਧੀ ਖੜ ਗਏ ਤੇ ਡਾਕਟਰ ਗਾਂਧੀ ਦਾ ਤੇ ਪਟਿਆਲੇ 'ਚ Captain Amrinder ਪਰਿਵਾਰ 'ਚੋਂ ਕੋਈ ਉਮੀਦਵਾਰ ਆਉਂਦਾ ਤੇ ਮੁਕਾਬਲਾ ਹੋਣਾ ਹੀ ਹੋਣਾ। ਸੋ ਕੁਝ ਫਰੀਦਕੋਟ ਫਰੀਦਕੋਟ ਦੇ ਵਿੱਚ Sukhpal Khaira ਦੇ ਮਾਸਟਰ ਬਲਦੇਵ ਦਾ ਮੁਕਾਬਲਾ ਕਾਂਗਰਸ ਨਾਲ ਹੋਣਾ ਹੀ ਹੋਣਾ, ਉੱਥੇ ਅਕਾਲੀ ਦਲ ਰੇਸ 'ਚ ਨਹੀਂ। ਨਾ ਸੰਗਰੂਰ 'ਚ ਮੈਂ ਅਕਾਲੀ ਦਲ ਨੂੰ ਰੇਸ 'ਚ ਮੰਨਦਾ, ਨਾ ਲੁਧਿਆਣੇ 'ਚ ਅਕਾਲੀ ਦਲ ਨੂੰ ਮੈਂ ਰੇਸ 'ਚ ਮੰਨਦਾ, ਨਾ ਪਟਿਆਲੇ 'ਚ ਅਕਾਲੀ ਦਲ ਨੂੰ ਰੇਸ 'ਚ ਮੰਨਦਾ, ਨਾ ਫਰੀਦਕੋਟ 'ਚ ਅਕਾਲੀ ਦਲ ਨੂੰ ਰੇਸ 'ਚ ਮੰਨਦਾ।
ਜੀ ਜੀ
ਸੋ ਚਾਰ ਕੁ ਸੀਟਾਂ ਤੇ ਤਾਂ ਮੈਂ ਸਿੱਧਾ ਹੀ ਉਹਨਾਂ ਨੂੰ ਰੇਸ 'ਚ ਨਹੀਂ ਮੰਨਦਾ। ਸੋ Sukhpal Khaira ਤਾਂ ਖੁਸ਼ ਹੈ ਕਿ ਇਹ ਚਾਰ ਸੀਟਾਂ ਤੇ ਸਾਡੇ ਗਠਬੰਧਨ ਦਾ ਕਾਂਗਰਸ ਨਾਲ ਮੁਕਾਬਲਾ ਹੈ ਤੇ ਅਸੀਂ ਇੱਥੇ ਜੇ ਜ਼ੋਰ ਲਾ ਲਈਏ ਤਾਂ ਜਿੱਤ ਸਕਦੇ ਹਾਂ, ਕਿਉਂਕਿ ਲੋਕ ਜਿਹੜੇ ਚੰਗੇ ਕਿਰਦਾਰ ਮਿਹਨਤ ਕਰਨ ਵਾਲੇ ਨੇ ਉਹਨਾਂ ਨੂੰ ਵੋਟ ਪਾਉਂਦੇ ਨੇ। ਸੋ ਦਿਗਵਿਜੇ ਨੇ ਭਾਵੇਂ ਦੂਜੇ ਨੰਬਰ ਤੇ ਰਹੇ ਦਿਗਵਿਜੇ, ਬਾਰਾਂ ਹਜ਼ਾਰ ਦੋ ਸੌ ਅੜਤਾਲੀ ਵੋਟਾਂ ਦੇ ਫਰਕ ਨਾਲ ਹੀ ਉਹ ਹਾਰੇ ਨੇ, ਪਰ ਇਹ ਉਹਨਾਂ ਲਈ ਚੰਗਾ ਸੰਕੇਤ ਹੈ ਉੱਨੀ ਵਿਧਾਨ ਸਭਾ ਚੋਣਾਂ ਲਈ ਔਰ ਲੋਕ ਸਭਾ ਚੋਣਾਂ ਲਈ ਵੀ।
ਜੀ ਜੀ।
ਉੱਥੇ ਲੋਕ ਸਭਾ ਦੀਆਂ ਚੋਣਾਂ ਵੀ ਜਿਹੜੀਆਂ ਨੇ, ਵਿਧਾਨ ਸਭਾ ਦੀਆਂ ਚੋਣਾਂ ਵੀ ਹੋ ਸਕਦਾ ਹੈ ਕਿ ਉਹ ਇਹਨਾਂ ਚੋਣਾਂ ਦੇ ਨਾਲ ਹੀ ਹੋ ਜਾਣ, ਲੋਕ ਸਭਾ ਚੋਣਾਂ ਦੇ ਨਾਲ, ਕਿਉਂਕਿ ਬੀਜੇਪੀ ਨੂੰ ਲੱਗਦਾ ਹੈ ਕਿ ਸਾਡਾ ਉੱਥੇ ਮਾਹੌਲ ਠੀਕ ਹੈ ਤੇ ਅਸੀਂ ਉੱਥੇ ਜਿੱਤ ਜਾਂਗੇ।
ਤੇ ਡੱਲਾ ਜੀ, ਇੱਕ ਹੋਰ ਚੀਜ਼ ਜਿਹੜੀ ਨਿਕਲ ਕੇ ਸਾਹਮਣੇ ਆ ਰਹੀ ਹੈ, ਲੋਕ ਸਭਾ ਚੋਣਾਂ ਜਿਵੇਂ ਜਿਵੇਂ ਨਜ਼ਦੀਕ ਆ ਰਹੀਆਂ ਨੇ, ਬਹਿਬਲ ਕਲਾਂ ਤੇ ਆਪਣਾ ਕੋਟਕਪੂਰਾ ਗੋਲੀਕਾਂਡ ਦਾ ਮਸਲਾ ਉੱਦਾਂ ਉੱਦਾਂ ਅਪਡੇਟ ਹੁੰਦਾ ਜਾ ਰਿਹਾ, ਅਲੱਗ-ਅਲੱਗ ਇਹਦੇ ਸਿਆਸਤ ਵੀ ਹੋ ਰਹੀ ਆ, ਤੇ ਹੁਣ ਜਿਹੜੇ ਪੀੜਿਤ ਪਰਿਵਾਰ ਨੇ ਉਹਨਾਂ ਨੇ ਕੋਰਟ ਦਾ ਰੁਖ ਕੀਤਾ ਹੈ। ਤੁਸੀਂ ਕੀ ਕਹੋਗੇ ਇਸ ਮਸਲੇ ਤੇ ਹੁਣ?
ਦੇਖੋ, ਇੱਕ ਫਰਵਰੀ ਨੂੰ ਹੁਣ ਸੁਨੀਲ ਇਸ ਮਾਮਲੇ 'ਚ ਸੁਣਵਾਈ ਹੋਣੀ ਹੈ, ਭਾਵ ਸ਼ੁੱਕਰਵਾਰ ਦੇ ਦਿਨ, ਸ਼ੁੱਕਰਵਾਰ ਨੂੰ ਸੁਣਵਾਈ ਹੋਣੀ ਹੈ। ਪ੍ਰਦੀਪ Singh ਇੰਸਪੈਕਟਰ, ਅਮਰਜੀਤ Singh ਕੁਲਾਰ, ਇਹ ਐਸਐਚਓ ਸੀ ਉਸ ਵੇਲੇ ਬਾਜਾਖਾਨਾ ਦਾ, ਔਰ ਐਸਪੀ ਹੈ ਬਿਕਰਮਜੀਤ Singh.
ਜੀ
ਇਹਨਾਂ ਤਿੰਨਾਂ ਨੇ ਜ਼ਮਾਨਤਾਂ ਲਾਈਆਂ ਹੋਈਆਂ ਨੇ ਔਰ ਹੁਣ ਇੱਕ ਫਰਵਰੀ ਨੂੰ ਸੁਣਵਾਈ ਹੋਣੀ ਹੈ। ਪਰ ਜਿਹੜਾ ਗੋਲੀਬਾਰੀ 'ਚ ਉੱਥੇ ਸ਼ਹੀਦ ਹੋਏ ਸੀ ਸਾਡੇ ਕ੍ਰਿਸ਼ਨ ਭਗਵਾਨ Singh, ਸੋ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੇ ਵੀ ਅਦਾਲਤ ਦੇ ਵਿੱਚ ਪਟੀਸ਼ਨ ਲਾ ਕੇ ਕਿਹਾ ਕਿ ਤਿੰਨਾਂ ਦੀਆਂ ਜ਼ਮਾਨਤਾਂ ਰੱਦ ਕੀਤੀਆਂ ਜਾਣ। ਸੋ ਜਿਹੜਾ ਪਰਿਵਾਰ ਹੈ ਉਹ ਇਨਸਾਫ ਦੀ ਲੜਾਈ ਆਪਣੇ ਪੱਧਰ ਤੇ ਵੀ ਲੜ ਰਿਹਾ ਹੈ ਔਰ ਜਿਹੜੇ ਅਫਸਰ ਨੇ ਤਿੰਨ, ਉਹ ਲਗਾਤਾਰ ਇਹ ਕਹਿ ਰਹੇ ਨੇ ਕਿ ਅਸੀਂ ਬੇਕਸੂਰੇ ਹਾਂ, ਸਾਡਾ ਕਿਸੇ ਤਰ੍ਹਾਂ ਦਾ ਕੋਈ ਕਸੂਰ ਨਹੀਂ, ਪਰ ਉਹ ਜ਼ਮਾਨਤ ਮੰਗ ਰਹੇ ਨੇ। ਮੈਨੂੰ ਇਹ ਲੱਗਦਾ ਕਿ ਜ਼ਮਾਨਤ ਮਿਲਣੀ ਔਖੀ ਹੈ। ਇੱਕ ਤਰੀਕ ਨੂੰ ਜਦੋਂ ਸੁਣਵਾਈ ਹੋਊਗੀ ਤੇ ਮੈਨੂੰ ਲੱਗਦਾ ਕਿ ਅਦਾਲਤ ਜ਼ਮਾਨਤ ਨਹੀਂ ਦਊਗੀ। ਅਦਾਲਤ ਉਹਨਾਂ ਨੂੰ ਕਹੂਗੀ ਕਿ ਤੁਸੀਂ ਐਸਆਈਟੀ ਅੱਗੇ ਪੇਸ਼ ਹੋ ਤੇ ਤੁਸੀਂ ਪੁੱਛਗਿੱਛ ਦਾ ਹਿੱਸਾ ਬਣੋ, ਔਰ ਉਹਨਾਂ ਦੇ ਮਨੁੱਖੀ ਅਧਿਕਾਰ, ਜਿਹੜੇ ਪੁਲਿਸ ਦੇ ਇਹ ਅਫਸਰ ਨੇ, ਉਹਨਾਂ ਦੇ ਮਨੁੱਖੀ ਅਧਿਕਾਰ ਕਿਸੇ ਤਰੀਕੇ ਨਾਲ ਉਹਨਾਂ ਤੇ ਸੱਟ ਨਾ ਵੱਜੇ ਮਨੁੱਖੀ ਅਧਿਕਾਰਾਂ ਤੇ, ਉਹਦੇ ਲਈ ਅਦਾਲਤ ਕੁਝ ਡਾਇਰੈਕਸ਼ਨ ਹੋ ਸਕ ਦੇ ਸਕਦੀ ਹੈ ਕਿ ਤੁਸੀਂ ਪੁੱਛਗਿੱਛ ਐਸਆਈਟੀ ਇਸ ਤਰੀਕੇ ਨਾਲ ਕਰੇਗੀ, ਉਹਨਾਂ ਦੇ ਵਕੀਲ ਨੂੰ ਮਿਲਣ ਦੀ ਇਜਾਜ਼ਤ ਦਿੱਤੀ ਜਾਏਗੀ। ਇਸ ਤਰੀਕੇ ਦੀਆਂ ਕੁਝ ਸਧਾਰਨ ਗੱਲਾਂ, ਜਿਵੇਂ ਆਮ ਤੌਰ ਤੇ ਅਦਾਲਤਾਂ ਪਟੀਸ਼ਨ ਕਰਤੇ ਨੂੰ ਜਦੋਂ ਕੋਈ ਸ਼ੱਕ ਹੁੰਦਾ ਕਿ ਸਾਡੇ ਨਾਲ ਕਿਤੇ ਗੈਰ ਮਨੁੱਖੀ ਤਸ਼ੱਦਦ ਨਾ ਹੋਵੇ, ਹਾਲਾਂਕਿ Punjab ਪੁਲਿਸ ਕਹਿੰਦੀ ਹੈ ਕਿ ਅਸੀਂ ਗੈਰ ਮਨੁੱਖੀ ਤਸ਼ੱਦਦ ਤਾਂ ਕਰਦੇ ਨਹੀਂ। ਬਾਕੀ ਇਹ ਜਿਹੜੇ ਤਿੰਨ ਪੁਲਿਸ ਦੇ ਅਫਸਰ ਨੇ, ਇਹ ਤਾਂ ਵੈਸੇ ਹੀ ਪੁਲਿਸ ਦੇ ਅਫਸਰ ਨੇ, ਸੋ ਗੈਰ ਮਨੁੱਖੀ ਤਸ਼ੱਦਦ ਇਹਨਾਂ ਨਾਲ ਨਾਲ ਤਾਂ ਕੋਈ ਵੀ ਪੁਲਿਸ ਦਾ ਅਫਸਰ ਨਹੀਂ ਹੀ ਕਰੇਗਾ, ਪਰ ਫਿਰ ਵੀ ਅਦਾਲਤ ਕੁਝ ਸ਼ਰਤਾਂ ਲਾ ਦੂਗੀ ਕਿ ਤੁਸੀਂ ਅਸੀਂ ਐਸਆਈਟੀ ਨੂੰ ਕਹਿੰਦੇ ਹਾਂ ਕਿ ਇਹਨਾਂ ਚੀਜ਼ਾਂ ਦਾ ਖਿਆਲ ਰੱਖੇ ਤੇ ਇਹਨਾਂ ਨੂੰ ਹਿਰਾਸਤ 'ਚ ਲੈ ਕੇ ਪੁੱਛਗਿੱਛ ਕਰੋ। ਸੋ ਇਸ ਕਰਕੇ ਜ਼ਮਾਨਤ ਮੈਨੂੰ ਲੱਗਦਾ ਹੈ ਇਹਨਾਂ ਦੀ ਇਹਨਾਂ ਨੂੰ ਅਗਾਊ ਜ਼ਮਾਨਤ ਤਾਂ ਨਹੀਂ ਮਿਲੂਗੀ, ਕਿਉਂਕਿ ਜੇ ਅਗਾਊ ਜ਼ਮਾਨਤ ਮਿਲੂਗੀ ਤੇ ਮਾਮਲਾ ਫਿਰ ਕਿਤੇ ਨਾ ਕਿਤੇ ਲਟਕ ਸਕਦਾ ਹੈ। ਐਸਆਈਟੀ ਦਾ ਇਹ ਤਰਕ ਹੈ ਕਿ ਅਸੀਂ ਇਹਨਾਂ ਨੂੰ ਹਿਰਾਸਤ 'ਚ ਲੈਣਾ ਚਾਹੁੰਦੇ ਹਾਂ। ਛਾਪਾ ਵੀ ਮਾਰਿਆ ਸੀ ਜਿਹੜਾ ਉਸ ਵੇਲੇ ਦਾ ਐਸਐਚਓ ਹੈ ਬਾਜੇਖਾਨੇ ਦਾ ਅਮਰਜੀਤ ਕੁਲਾਰ, ਉਹਦੇ ਘਰੇ, ਉਹ ਮਿਲਿਆ ਨਹੀਂ। ਐਸਆਈਟੀ ਨੇ ਚਰਨਜੀਤ ਨੂੰ ਵੀ ਚੱਕਿਆ, ਚਰਨਜੀਤ ਤੋਂ ਪੁੱਛਗਿੱਛ ਹੋਈ, ਕੁਝ ਪੁਲਿਸ ਮੁਲਾਜ਼ਮਾਂ ਤੋਂ ਪੁੱਛਗਿੱਛ ਹੋਈ ਤੇ ਧਾਰਾਵਾਂ ਸਖਤ ਕੀਤੀਆਂ। ਸੋ ਐਸਆਈਟੀ ਇਹਨਾਂ ਦੇ ਰੋਲ ਨੂੰ ਪੜਤਾਲ ਰਹੀ ਹੈ। ਫੋਰੈਂਸਿਕ ਲੈਬ ਦੀਆਂ ਰਿਪੋਰਟਾਂ ਆ ਗਈਆਂ ਨੇ, ਸੋ ਕਈ ਕਾਫੀ ਕੁਝ ਜਿਹੜਾ ਐਸਆਈਟੀ ਹੈ ਉਹ ਇਕੱਠਾ ਕਰੀ ਬੈਠੀ ਹੈ। ਐਸਆਈਟੀ ਨੂੰ ਤਾਂ ਹੁਣ ਇਹਨਾਂ ਤਿੰਨਾਂ ਦਾ ਇੰਤਜ਼ਾਰ ਹੈ, ਜਿੱਦਾਂ ਹੀ ਇਹ ਆਉਣਗੇ ਤੇ ਜਾਂਚ ਹੈ ਜਿਹੜੀ ਐਸਆਈਟੀ ਹੋਰ ਤੇਜ਼ੀ ਦੇ ਨਾਲ ਅੱਗੇ ਵਧਾਏਗੀ। ਸੁਨੀਲ ਜੀ, ਇੱਕ ਫਰਵਰੀ ਤੇ ਹੁਣ ਨਿਗਾਹ ਰੱਖਾਂਗੇ, ਉਸ ਤੋਂ ਬਾਅਦ ਫਿਰ ਮੈਨੂੰ ਲੱਗਦਾ ਕਿ ਅਗਲੀ ਗੱਲ ਹੈ ਜਿਹੜੀ ਜ਼ਰੂਰ ਅੱਗੇ ਵਧੇਗੀ।
ਜੀ। ਚਲੋ ਡੱਲਾ ਜੀ, ਅੱਜ ਦੀਆਂ ਕੁਝ ਅਹਿਮ ਖਬਰਾਂ ਪੜਤਾਲ ਕਰਨ ਲਈ ਬਹੁਤ ਬਹੁਤ ਧੰਨਵਾਦ ਜੀ।